ਕਾਂਗਰਸ ਪਾਰਟੀ ਨੂੰ ਛੱਡਣ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਦੇ ਵੱਲੋਂ ਲਗਾਤਾਰ ਤਿੱਖੇ ਹਮਲੇ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਕੀਤੇ ਗਏ ਸੀ ਤੇ ਵੱਡੇ ਇਲਜ਼ਾਮ ਇਹ ਲਗਾਏ ਸੀ ਕਿ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਬਾਵਜੂਦ ਵੀ ਮੈਨੂੰ ਉਹਨਾਂ ਦੇ ਵੱਲੋਂ ਚੋਣ ਜੋ ਪ੍ਰਚਾਰ ਕੀਤਾ ਜਾ ਰਿਹਾ ਸੀ, ਮੀਟਿੰਗਾਂ ਕੀਤੀਆਂ ਜਾ ਰਹੀਆਂ, ਉਸ ਵਿੱਚ ਮੈਨੂੰ ਸੱਦਿਆ ਨਹੀਂ ਜਾ ਰਿਹਾ ਸੀ। ਇਹ ਗੱਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਕਹੀ ਸੀ ਅਤੇ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਲਗਾਏ ਸੀ ਕਿ ਇੱਕ ਪਾਸੇ ਮੈਨੂੰ ਪੁੱਤ ਦੇ ਵਾਂਗ ਕਹਿ ਰਹੇ ਸੀ ਕੁਝ ਦਿਨ ਪਹਿਲਾਂ ਹੀ, ਲੇਕਿਨ ਉਹਨਾਂ ਦੇ ਵੱਲੋਂ ਕਿਸੇ ਵੀ ਚੋਣ ਪ੍ਰਚਾਰ ਦੀ ਉਹਨਾਂ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਜਾ ਰਹੀ ਸੀ ਅਤੇ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਬਾਵਜੂਦ ਉਹਨਾਂ ਨੂੰ ਚੋਣ ਪ੍ਰਚਾਰ ਦੇ ਸਬੰਧ ਦੇ ਵਿੱਚ ਸੱਦਿਆ ਨਹੀਂ ਸੀ ਜਾ ਰਿਹਾ ਸੀ। ਸੋ ਇਸ ਤੋਂ ਬਾਅਦ, ਇਸ ਤਿੱਖੇ ਹਮਲੇ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਦਲਵੀਰ ਗੋਲਡੀ ਨੂੰ ਠੋਕਵਾਂ ਜਵਾਬ ਦਿੱਤਾ ਗਿਆ ਹੈ ਅਤੇ ਨਾਲ ਹੀ ਨਾਲ ਮੀਡੀਆ ਦੇ ਮੁਖਾਤਿਬ ਹੁੰਦੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੱਲੀ ਕੱਲੀ ਗੱਲ ਦੇ ਉੱਪਰ ਸਬੂਤ ਮੀਡੀਆ ਨੂੰ ਦਿਖਾਏ ਗਏ ਨੇ ਕਿ ਉਹ ਦਲਵੀਰ ਸਿੰਘ ਗੋਲਡੀ ਜਿਹੜੇ ਕਹਿ ਰਹੇ ਨੇ ਕਿ ਮੈਨੂੰ ਕਿਸੇ ਵੀ ਚੋਣ ਪ੍ਰਚਾਰ ਦੇ ਵਿੱਚ ਨਹੀਂ ਸੱਦਿਆ ਜਾ ਰਿਹਾ ਸੀ, ਆਪਣਾ ਮੋਬਾਈਲ ਦਿਖਾਉਂਦੇ ਹੋਏ ਮੋਬਾਈਲ ਦੇ ਉੱਪਰ ਕੀਤੇ ਹੋਏ ਟੈਕਸਟ ਮੈਸੇਜ ਦਿਖਾਏ ਗਏ ਨੇ ਕਿ ਮੈਂ ਦਲਵੀਰ ਸਿੰਘ ਗੋਲਡੀ ਨੂੰ ਹਰ ਇੱਕ ਚੋਣ ਪ੍ਰਕਿਰਿਆ ਤੋਂ ਪਹਿਲਾਂ, ਹਰ ਇੱਕ ਚੋਣ ਦੀ ਜੋ ਵੀ ਕੰਪੇਨ ਵਾਸਤੇ ਰੱਖੀ ਜਾਂਦੀ ਜਗ੍ਹਾ ਨਿਸ਼ਚਿਤ ਕੀਤੀ ਜਾਂਦੀ ਸੀ, ਮੈਂ ਉਸ ਦੇ ਸੰਬੰਧ ਦੇ ਵਿੱਚ ਦਲਵੀਰ ਸਿੰਘ ਗੋਲਡੀ ਨੂੰ ਫੋਨ ਵੀ ਕਰਦਾ ਰਿਹਾ। ਦਲਵੀਰ ਸਿੰਘ ਗੋਲਡੀ ਨੇ ਮੇਰਾ ਫੋਨ ਨਹੀਂ ਚੁੱਕਿਆ, ਬੈਲ ਜਾਣ ਦੇ ਬਾਵਜੂਦ ਵੀ ਮੇਰਾ ਫੋਨ ਨਹੀਂ ਚੱਕਿਆ, ਨਾ ਮੈਨੂੰ ਬੈਕ ਕਾਲ ਆਈ। ਤੇ ਦੂਸਰਾ, ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਉਹਨਾਂ ਨੇ ਆਪਣਾ ਮੋਬਾਈਲ ਦਿਖਾਇਆ, ਜਿੱਥੇ ਉਹਨਾਂ ਨੇ ਟੈਕਸਟ ਮੈਸੇਜ ਵੀ ਦਿਖਾਏ ਨੇ ਮੀਡੀਆ ਨੂੰ ਕਿ ਉਹ ਦਲਵੀਰ ਗੋਲਡੀ ਨੂੰ ਹਰ ਪ੍ਰੋਗਰਾਮ ਦਾ ਇੱਕ ਦਿਨ ਪਹਿਲਾਂ ਦੱਸ ਦਿੰਦੇ ਸੀ। ਧੂਰੀ ਬਾਰ ਐਸੋਸੀਏਸ਼ਨ ਦੇ ਵਿੱਚ ਪਹੁੰਚਣ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਉਹਨਾਂ ਵੱਲੋਂ ਦਲਵੀਰ ਗੋਲਡੀ ਨੂੰ ਟੈਕਸਟ ਮੈਸੇਜ ਕੀਤੇ ਗਏ ਨੇ, ਜੋ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਮੀਡੀਆ ਦੇ ਸਾਹਮਣੇ ਆਪਣੇ ਮੋਬਾਈਲ ਤੋਂ ਦਿਖਾਏ ਗਏ ਨੇ। ਸੋ ਉਹ ਇਲਜ਼ਾਮ, ਜਿਨ੍ਹਾਂ ਇਲਜ਼ਾਮਾਂ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਘੇਰਨ ਦੀ ਕੋਸ਼ਿਸ਼ ਦਲਬੀਰ ਸਿੰਘ ਗੋਲਡੀ ਦੇ ਵੱਲੋਂ ਕੀਤੀ ਗਈ ਸੀ, ਉਹਨਾਂ ਕੱਲੀ ਕੱਲੀ ਗੱਲ ਦਾ ਜਵਾਬ ਤੱਥਾਂ ਅਤੇ ਸਬੂਤਾਂ ਦੇ ਆਧਾਰ ਦੇ ਉੱਪਰ ਆਪਣੇ ਮੋਬਾਈਲ ਦੇ ਵਿੱਚੋਂ ਟੈਕਸਟ ਮੈਸੇਜ ਦਿਖਾ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਤੋਂ ਜਦੋਂ ਪੁੱਛਿਆ ਗਿਆ ਕਿ ਇਸ ਦਾ ਰਿਐਕਸ਼ਨ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ, ਦਲਵੀਰ ਸਿੰਘ ਗੋਲਡੀ ਦਾ ਪਾਰਟੀ ਨੂੰ ਛੱਡ ਕੇ ਜਾਣ ਤੇ ਕਿੰਨਾ ਵੱਡਾ ਨੁਕਸਾਨ ਹੈ, ਤਾਂ ਇਸ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਦਾ ਜਵਾਬ ਆਇਆ ਕਿ ਇਸ ਦੇ ਨਾਲ ਕੋਈ ਨੁਕਸਾਨ ਨਹੀਂ, ਸਗੋਂ ਫਾਇਦਾ ਹੋਣ ਵਾਲਾ ਹੈ ਕਾਂਗਰਸ ਨੂੰ। ਉਹਨਾਂ ਕਿਹਾ ਕਿ ਕਾਂਗਰਸ ਇਕੱਠੀ ਹੋਈ ਹੈ, ਜਿਹੜੇ ਖੇਮੇ ਸੀ, ਵੱਖ-ਵੱਖ ਖੇਮੇ ਬਣੇ ਹੋਏ ਸੀਗੇ ਧੂਰੀ ਦੇ ਵਿੱਚ ਕਾਂਗਰਸ ਦੇ, ਉਹ ਸਭ ਇਕੱਠੇ ਹੋ ਕੇ ਹੁਣ ਸੁਖਪਾਲ ਸਿੰਘ ਖਹਿਰਾ ਦੇ ਨਾਲ ਚੱਲ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਸੁਖਪਾਲ, ਮਾਫ ਕਰਨਾ, ਦਲਵੀਰ ਸਿੰਘ ਗੋਲਡੀ ਦੇ ਨਾਲ ਕਾਂਗਰਸ ਦੀ ਲੋਕਲ ਜੋ ਵਰਕਰ ਨੇ ਉਹਨਾਂ ਦੀ ਨਾਰਾਜ਼ਗੀ ਸੀ। ਹੁਣ ਜਦੋਂ ਦਲਵੀਰ ਗੋਲਡੀ ਪਾਰਟੀ ਨੂੰ ਛੱਡ ਚੁੱਕੇ ਨੇ, ਕਾਂਗਰਸ ਨੂੰ ਛੱਡ ਚੁੱਕੇ ਨੇ, ਤਾਂ ਹੁਣ ਉਹ ਸਾਰੇ ਨਾਰਾਜ਼ ਵਰਕਰ ਵੀ ਪਾਰਟੀ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ, ਜਿਸ ਕਾਰਨ ਹੁਣ ਧੂਰੀ ਦੇ ਵਿੱਚੋਂ ਕਾਂਗਰਸ ਪਾਰਟੀ ਨੂੰ ਵੱਧ ਵੋਟਾਂ ਮਿਲਣਗੀਆਂ। ਤੇ ਨਾਲ ਦੂਸਰੇ ਪਾਸੇ ਉਹਨਾਂ ਇਹ ਵੀ ਕਿਹਾ ਕਿ Aam Aadmi Party ਦੇ ਵਰਕਰ ਹੁਣ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਸ ਵਿਅਕਤੀ ਦੇ ਖਿਲਾਫ ਅਸੀਂ ਹੁਣ ਤੱਕ ਲੜਦੇ ਰਹੇ ਹਾਂ, ਜਿਸ ਵਿਅਕਤੀ ਦਾ, ਜਿਸ ਲੀਡਰ ਦਾ ਅਸੀਂ ਹੁਣ ਤੱਕ ਵਿਰੋਧ ਕਰਦੇ ਰਹੇ ਹਾਂ, ਉਸ ਨੂੰ ਪਾਰਟੀ ਨੇ ਸਾਡੇ ਸਿਰ ਦੇ ਉੱਪਰ ਲਿਆ ਕੇ ਬਿਠਾ ਦਿੱਤਾ ਹੈ। ਸੋ ਇਸ ਤਰ੍ਹਾਂ ਦਾ ਵਿਰੋਧ ਹੁਣ Aam Aadmi Party ਦੇ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਰੋਸ ਵੇਖਣ ਨੂੰ ਮਿਲ ਰਿਹਾ, ਜਿਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਲੋਕ ਸਭਾ ਦੀਆਂ ਇਹਨਾਂ ਚੋਣਾਂ ਦੇ ਵਿੱਚ ਹੋਣ ਵਾਲਾ ਹੈ। ਸੋ ਦੂਸਰੇ ਪਾਸੇ ਉਹਨਾਂ ਨੇ Bhagwant Maan ਦੇ ਉੱਪਰ ਵੀ ਤਿੱਖਾ ਹਮਲਾ ਕਰਦੇ ਹੋਏ ਕਿਹਾ ਕਿ Bhagwant Maan ਸੰਗਰੂਰ ਦੀ ਸੀਟ ਹਾਰ ਰਹੇ ਨੇ, ਉਹਨਾਂ ਦਾ ਮਨੋਬਲ ਟੁੱਟ ਚੁੱਕਿਆ ਹੈ। ਸੋ ਜਿਸ ਕਾਰਨ ਹੁਣ ਇਸ ਤਰ੍ਹਾਂ ਦੀਆਂ ਚਾਲਾਂ ਚੱਲ ਰਹੇ ਨੇ ਵੀ ਕਿਸੇ ਤਰੀਕੇ ਨਾਲ ਸੰਗਰੂਰ ਦੀ ਸੀਟ ਬਚਾਈ ਜਾਵੇ। ਦਲਵੀਰ ਸਿੰਘ ਗੋਲਡੀ ਦੇ ਜਾਣ ਦੇ ਉੱਪਰ ਉਹਨਾਂ ਕਿਹਾ ਕਿ ਦਲਵੀਰ ਸਿੰਘ ਗੋਲਡੀ ਦੀ ਬਾਂਹ ਮਰੋੜ ਕੇ ਉਸ ਨੂੰ Aam Aadmi Party ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਭਾਵੇਂ ਕਿ ਦਲਵੀਰ ਗੋਲਡੀ ਦੇ ਵੱਲੋਂ Bhagwant Maan ਦੇ ਸਾਹਮਣੇ ਇਹ ਗੱਲ ਕਹੀ ਗਈ ਹੈ ਕਿ ਹੁਣ ਪੂਰੀ ਜ਼ਿੰਦਗੀ ਉਹ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਰਹਿਣਗੇ, ਲੇਕਿਨ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੈਂ ਲਿਖ ਕੇ ਦੇ ਸਕਦਾ ਇਹ ਗੱਲ ਕਿ ਆਉਣ ਵਾਲੇ ਕੁਝ ਸਮੇਂ ਦੇ ਬਾਅਦ ਦਲਵੀਰ ਗੋਲਡੀ ਕਾਂਗਰਸ ਦੇ ਵਿੱਚ ਵਾਪਸੀ ਕਰਨਗੇ ਅਤੇ ਸੱਚਾਈ ਦੱਸਣਗੇ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਛੱਡਣ ਦੀ ਅਤੇ Aam Aadmi Party ਨੂੰ ਜੁਆਇਨ ਕਰਨ ਦੀ ਸੱਚਾਈ ਖੁਦ ਦਲਵੀਰ ਗੋਲਡੀ ਦੱਸਣਗੇ। ਇਹ ਮੀਡੀਆ ਦੇ ਸਾਹਮਣੇ ਬੋਲਦੇ ਹੋਏ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ। ਸੋ ਉਹਨਾਂ ਕਿਹਾ ਕਿ ਦਲਵੀਰ ਗੋਲਡੀ ਦੇ ਖਿਲਾਫ ਕੁਝ ਵਿਜੀਲੈਂਸ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਸੀ, ਜਿਸ ਦਾ ਪ੍ਰੈਸ਼ਰ, ਜਿਸ ਦਾ ਡਰ ਦਲਵੀਰ ਗੋਲਡੀ ਨੂੰ ਸੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਜੋ ਓਪਨ ਜਿਮ ਨੇ ਉਹਨਾਂ ਦੇ ਵਿੱਚ ਲੱਗਣ ਵਾਲੀਆਂ ਮਸ਼ੀਨਾਂ ਦੇ ਸੰਬੰਧ ਦੇ ਵਿੱਚ ਇੱਕ ਇਨਕੁਆਇਰੀ ਚੱਲ ਰਹੀ ਹੈ, ਕਿਉਂਕਿ ਦਲਵੀਰ ਗੋਲਡੀ ਦੇ ਵੱਲੋਂ ਉਹਨਾਂ ਦੀ ਕੀਮਤ ਵੀਡੀਓ ਦਫ਼ਤਰ ਦੇ ਵਿੱਚ ਦੋ ਦੋ ਲੱਖ ਰੁਪਏ ਪਵਾਈ ਗਈ ਹੈ, ਜਦੋਂ ਕਿ ਉਸ ਦੀ ਅਸਲ ਕੀਮਤ ਪਝੱਤਰ ਕੁ ਹਜ਼ਾਰ ਬਣਦੀ ਹੈ। ਸੋ ਇੱਕ ਇਸ ਦੀ ਇਨਕੁਆਇਰੀ ਚੱਲ ਰਹੀ ਹੈ। ਦੂਸਰਾ ਇੰਟਰਲੌਕ ਦਾ ਮੁੱਦਾ, ਜਿਹੜਾ ਕਿ ਪਿਛਲੇ ਦਿਨੀ ਗੋਲਡੀ ਦੇ ਵਿਰੋਧ ਦੇ ਵਿੱਚ ਇੰਟਰਲੌਕ ਦਾ ਬੜਾ ਵੱਡਾ ਮੁੱਦਾ ਉੱਠਿਆ ਸੀ। ਇਲਜ਼ਾਮ ਗੋਲਡੀ ਦੇ ਉੱਪਰ ਲੱਗੇ ਸੀ ਕਿ ਉਹਨਾਂ ਦੀ ਇੱਕ ਇੰਟਰਲੌਕ ਦੀ ਫੈਕਟਰੀ ਹੈ ਜਿੱਥੋਂ ਪੂਰੇ ਇਲਾਕੇ ਦੇ ਵਿੱਚ ਇੰਟਰਲੌਕ ਸਪਲਾਈ ਕੀਤੇ ਜਾ ਰਹੇ ਨੇ। ਇਸ ਦੀ ਵੀ ਜਿਹੜੀ ਹੈ ਉਹ ਜਾਂਚ ਚੱਲ ਰਹੀ ਹੈ। ਸੋ ਦੋ ਤਿੰਨ ਜਾਂਚਾਂ ਨੇ ਜਿਸ ਦੇ ਮਾਮਲੇ ਦੇ ਵਿੱਚ ਦਲਵੀਰ ਗੋਲਡੀ ਦੀ ਬਾਂਹ ਮਰੋੜ ਕੇ ਉਹਨਾਂ ਨੂੰ ਪਾਰਟੀ ਛੱਡਣ ਲਈ ਮਜਬੂਰ ਕੀਤਾ ਗਿਆ ਹੈ, Aam Aadmi Party ਜੁਆਇਨ ਕਰਾਈ ਗਈ, ਕਿਉਂਕਿ Aam Aadmi Party ਸੰਗਰੂਰ ਹਲਕੇ ਦੇ ਵਿੱਚ ਪਛੜਦੀ ਹੋਈ ਦਿਖਾਈ ਦੇ ਰਹੀ ਹੈ। Bhagwant Maan ਨੂੰ ਡਰ ਸਤਾ ਰਿਹਾ ਹੈ ਵੀ ਸੰਗਰੂਰ ਅਸੀਂ ਹਾਰ ਰਹੇ ਹਾਂ, ਸੋ ਆਪਣੀ ਸ਼ਾਖ ਨੂੰ ਬਚਾਉਣ ਦੇ ਲਈ ਉਸ ਦੇ ਵੱਲੋਂ ਹੁਣ ਇਸ ਤਰ੍ਹਾਂ ਦੀ ਇਹ ਰਣਨੀਤੀ ਬਣਾਈ ਗਈ ਹੈ ਅਤੇ ਬਾਂਹ ਮਰੋੜ ਕੇ ਦਲਵੀਰ ਗੋਲਡੀ ਨੂੰ Aam Aadmi Party ਦੇ ਵਿੱਚ ਜੁਆਇਨ ਕਰਾਇਆ ਗਿਆ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਮੀਡੀਆ ਦੇ ਸਾਹਮਣੇ ਲੱਗੇ ਹਰ ਇੱਕ ਇਲਜ਼ਾਮ ਦੇ ਉੱਪਰ ਤੱਥਾਂ ਦੇ ਆਧਾਰ ਦੇ ਉੱਪਰ ਸਬੂਤ ਪੇਸ਼ ਕੀਤੇ ਗਏ ਨੇ, ਸਬੂਤ ਮੀਡੀਆ ਨੂੰ ਦਿਖਾਏ ਗਏ ਨੇ ਕਿ ਜਿਹੜੇ ਇਲਜ਼ਾਮ ਗੋਲਡੀ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਲਗਾਏ ਗਏ ਨੇ ਕਿ ਉਹਨਾਂ ਨੂੰ ਚੋਣ ਪ੍ਰਚਾਰ ਦੇ ਲਈ ਸੱਦਾ ਨਹੀਂ ਦਿੱਤਾ ਜਾ ਰਿਹਾ ਸੀ। ਸੋ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਮੋਬਾਈਲ ਦੇ ਵਿੱਚੋਂ ਕੀਤੇ ਹੋਏ ਟੈਕਸਟ ਮੈਸੇਜ ਦਲਵੀਰ ਗੋਲਡੀ ਨੂੰ ਦਿਖਾਏ ਨੇ, ਦਲਵੀਰ ਗੋਲਡੀ ਨੂੰ ਦਿਖਾਏ ਨੇ ਕਿ ਇਹ ਮੈਂ ਮੈਸੇਜ ਆਪਣੇ ਚੋਣ ਪ੍ਰਚਾਰ ਤੋਂ ਧੂਰੀ ਦੇ ਵਿੱਚ ਬਾਰ ਐਸੋਸੀਏਸ਼ਨ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਲਵੀਰ ਗੋਲਡੀ ਨੂੰ ਮੈਸੇਜ ਕੀਤਾ ਸੀ ਤੇ ਨਾਲ ਇਹ ਵੀ ਮੈਸੇਜ ਦਿਖਾਇਆ ਵੀ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਤੁਸੀਂ ਤੁਹਾਨੂੰ ਟਾਈਮ ਲੱਗੇ ਮੈਨੂੰ ਫੋਨ ਕਰ ਲੈਣਾ, ਕਿਉਂਕਿ ਉਹਨਾਂ ਦਾ ਫੋਨ ਦਲਵੀਰ ਗੋਲਡੀ ਦੇ ਵੱਲੋਂ ਰਿੰਗ ਜਾਣ ਤੋਂ ਬਾਅਦ ਵੀ ਨਹੀਂ ਉਠਾਇਆ ਗਿਆ ਸੀ। ਸੋ ਇਹ ਉਹ ਸਬੂਤ ਨੇ ਜਿਹੜੇ ਹੁਣ ਦਲਵੀਰ ਗੋਲਡੀ ਦੇ ਖਿਲਾਫ ਜਾ ਸਕਦੇ ਨੇ, ਕਿਉਂਕਿ ਦਲਵੀਰ ਗੋਲਡੀ ਵੱਲੋਂ ਲਗਾਤਾਰ ਆਪਣੇ ਸੋਸ਼ਲ ਮੀਡੀਆ ਉੱਪਰ ਸੁਖਪਾਲ ਸਿੰਘ ਖਹਿਰਾ ਨੂੰ ਟਾਰਗੇਟ ਕੀਤਾ ਗਿਆ ਸੀ ਕਿ ਉਹਨਾਂ ਨੂੰ ਚੋਣ ਪ੍ਰਚਾਰ ਤੋਂ ਦੂਰ ਕੀਤਾ ਗਿਆ, ਪਾਰਟੀ ਉਹਨਾਂ ਨੇ ਨਹੀਂ ਛੱਡੀ ਸਗੋਂ ਪਾਰਟੀ ਨੇ ਉਹਨਾਂ ਨੂੰ ਛੱਡਿਆ। ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਸੀ। ਇੱਕ ਤਿੱਖਾ ਅਪਣਾਇਆ ਗਿਆ ਸੀ ਤਰੀਕਾ ਸੁਖਪਾਲ ਸਿੰਘ ਖਹਿਰਾ ਨੂੰ ਘੇਰਨ ਦੇ ਲਈ ਦਲਵੀਰ ਗੋਲਡੀ ਦੇ ਵੱਲੋਂ, ਲੇਕਿਨ ਹੁਣ ਕੱਲੇ-ਕੱਲੇ ਇਲਜ਼ਾਮ ਦਾ ਜਵਾਬ ਬਾਖੂਬੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਦਿੱਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਸਮੀਕਰਨ ਬਣਨਗੇ, ਕਿਉਂਕਿ ਜਿੱਥੇ ਦਲਵੀਰ ਗੋਲਡੀ ਦਾ ਖੇਮਾ ਇਹ ਗੱਲ ਕਹਿੰਦਾ ਨਜ਼ਰ ਆ ਰਿਹਾ ਕਿ ਵੱਡਾ ਨੁਕਸਾਨ ਕਾਂਗਰਸ ਨੂੰ ਝੱਲਣਾ ਪਵੇਗਾ, ਉੱਥੇ ਹੀ ਹੁਣ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਖੇਮੇਬੰਦੀ ਨੂੰ ਖਤਮ ਹੋਣ ਦੀ ਗੱਲ ਕੀਤੀ ਹੈ ਵੀ ਖੇਮੇ ਬਣ ਚੁੱਕੇ ਸੀ ਧੂਰੀ ਕਾਂਗਰਸ ਦੇ ਵਿੱਚ, ਉਹ ਖਤਮ ਹੋਏ ਨੇ। ਨਿਰਾਸ਼ ਸੀ ਜਿਹੜੇ ਗੋਲਡੀ ਤੋਂ ਵਰਕਰ, ਉਹ ਹੁਣ ਇਕੱਠੇ ਹੋ ਕੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਤੁਰਦੇ ਨਜ਼ਰ ਆ ਰਹੇ, ਜਿਸ ਕਾਰਨ ਧੂਰੀ ਦੇ ਵਿੱਚੋਂ ਵੋਟ ਵਧੇਗੀ। ਇਸ ਦਾ ਉਲਟਾ ਰਿਐਕਸ਼ਨ ਹੋਵੇਗਾ, ਭਾਵ ਕਿ ਗੋਲਡੀ ਦੇ ਜਾਣ ਨਾਲ ਕਾਂਗਰਸ ਨੂੰ ਫਾਇਦਾ ਹੁੰਦਾ ਨਜ਼ਰ ਆ ਰਿਹਾ ਹੈ। ਸੋ ਸਬੂਤ ਇੱਕ ਇੱਕ ਫਿਰ ਤੋਂ ਮੀਡੀਆ ਦੇ ਸਾਹਮਣੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਰੱਖਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਬਣਨਗੇ ਹਾਲਾਤ, ਸੋ ਇਹਨਾਂ ਜਵਾਬ ਦੇ ਉੱਪਰ, ਸੁਖਪਾਲ ਸਿੰਘ ਖਹਿਰਾ ਦੇ ਜਵਾਬ ਦੇ ਉੱਪਰ ਵੀ ਕੀ ਦਲਵੀਰ ਗੋਲਡੀ ਦੇ ਵੱਲੋਂ ਕੋਈ ਰਿਐਕਸ਼ਨ ਆਉਂਦਾ ਹੈ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।